ਮੈਂ ਨਾ ਵੀ ਅੱਜ ਦਾ ਵਲੌਗ ਸਾਨੂੰ ਆਸ ਆ ਵੀ ਪੂਰਾ ਘੈਂਟ ਬਣੂਗਾ।
ਪੂਰਾ ਘੈਂਟ।
ਕਰ ਬਹਿ ਗਿਆ ਸਾ ਹੈ ਦੱਸਦਾ ਨਹੀਂ।
ਹੂੰ ਹੂੰ
ਚੱਲ ਜਿਹਦੇ ਹੱਥ ਪੈਰ ਨਹੀਂ ਹੈਗੇ ਉਹਦੀ ਤੇ ਮਜਬੂਰੀ ਆ, ਜਾਂ ਜਿਹਦਾ ਬੱਚਾ ਛੋਟਾ ਵਾ ਉਹਦੀ ਵੀ ਮਜਬੂਰੀ ਆ, ਜਾਂ ਜਿਹੜਾ ਬੰਦਾ ਬਜ਼ੁਰਗ ਜ਼ਿਆਦਾ ਕੰਮ ਨਹੀਂ ਕਰ ਸਕਦਾ ਉਹਦੀ ਵੀ ਮਜਬੂਰੀ ਆ।
ਹਾਂ, ਉਹਦੀ ਤਾਂ ਮਜਬੂਰੀ ਹੈ ਨਾ। ਹਾਂ, ਉਹਦੀ ਵੀ ਮਜਬੂਰੀ ਹੈ। ਹੂੰ ਕੰਮ ਨਹੀਂ, ਉਹਦੀ ਮਜਬੂਰੀ।
ਸੋ ਜੇ ਇਹਦਾ ਕੀ ਹਿਸਾਬ ਕਿਤਾਬ ਹੈ? ਆ ਕਿੰਨਾ ਲੋ ਵੀ ਕੰਮ ਬਰਗਰੋ ਬਰਗਰੀ ਹੋ ਗਿਆ ਰੇ ਮੁੰਡਿਓ, ਬਰਗਰੋ ਬਰਗਰੀ। ਗੁਰੂਆ ਵੇਖੋ ਮੱਠਾ ਮੱਠਾ ਮੀਂਹ ਪੈਣ ਡਿਆ, ਛਿੱਟਾਂ ਮਾੜੀਆਂ ਮਾੜੀਆਂ ਪੈਣ ਡਈਆਂ, ਨਜ਼ਾਰਾ ਹੀ ਬੜਾ ਆਉਣ ਡਿਆ। ਰਸਦੇ ਭਾ ਚਲੀਏ ਓਏ।
ਟਿੱਕਰ ਨਹੀਂ ਸੁੱਕਦਾ, ਚਾਨਣ ਹੁੰਦਾ ਵੀ ਕੋਈ ਕੀੜਾ ਪਤੰਗਾ ਕਿੱਦਾਂ ਕਿੱਦਾਂ ਨਹੀਂ।
ਕੀੜਾ ਪਤੰਗਾ ਓ ਤੇ ਆਏ ਓਏ। ਹਾਂ
ਜਿਹਨੂੰ ਮੋਟਰਸਾਈਕਲ ਨਹੀਂ ਮੰਮਾ ਵਾਲੀ ਮੰਮੀ ਤੋਂ ਮਿਲਦਾ, ਉਹ ਲਾਈਟ ਦਵਾਊਗਾ? ਗੱਲ ਨਹੀਂ ਬਣੀ ਸਾਲਿਆ ਪਿਆਰੀ ਗੱਲ। ਸਾਡਾ ਗੱਲ ਭੁੱਲ ਗਿਆ ਮੈਂ, ਉਹ ਗੱਲ ਹੀ ਭੁੱਲ ਗਿਆ ਬੜੀ ਕਿਹੜੀ ਗੱਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਲੋ ਵੀ ਮਿੱਤਰੋ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਸੋ ਅੱਜ ਦੇ ਵਲੌਗ ਦੀ ਆਪਾਂ ਕਰਤੀ ਆ ਸਟਾਰਟਿੰਗ ਮਿੱਤਰੋ, ਤੜਕੇ ਤੜਕੇ ਹੀ ਕੰਮ ਚਲਾਤਾ। ਸੋ ਅੱਜ ਤੇ ਵੀਰ ਹੁਣੀ ਚੱਲੇ ਜਾਂਦੇ ਐਂਡ we and ਕਰਾਉਣੀ ਅੱਜ ਪੂਰੀ ਹੈਗੀ ਨਾ ਗੱਲਬਾਤ ਓਏ
ਹਾਂ
ਅੱਜ ਤੇ। ਬਾਕੀ ਗੱਲ ਇਹ ਆ, ਸ਼ਹਿਰ ਚੱਲੇ ਆ ਤੇ ਸ਼ਹਿਰ ਆ ਸਾਨੂੰ ਥੋੜੇ ਕੁ ਕੰਮ, ਕਿਉਂ ਵੀ ਮਿੱਤਰਾ, ਤੇ ਕੰਮ ਕਰਕੇ ਆਵਾਂਗੇ ਤੇ ਨਾਲ ਕਰਾਂਗੇ ਇੰਜੋਇਮੈਂਟ ਫੁੱਲ ਪੂਰੀ, ਐਸ ਗੱਲਬਾਤ ਹੋਊਗੀ ਤੇ ਚੱਸ ਪੂਰੀ ਪਾਵਾਂਗੇ, ਕਿਉਂ ਵੀ।
ਹਾਂ, ਕੰਮ। ਹਾਂ, ਪੂਰੀ ਪੂਰੀ।
ਬਾਕੀ ਮਿੱਤਰੋ ਜੁੜ ਕੇ ਰਹੋ ਸਾਡੇ ਨਾਲ ਇਦਾਂ ਹੀ, ਤੁਹਾਨੂੰ ਰੱਖਾਂਗੇ ਆਪਾਂ ਨਾਲ।
ਹੂੰ
ਤੇ ਮੈਂ ਨਾ ਵੀ ਅੱਜ ਦਾ ਵਲੌਗ ਸਾਨੂੰ ਆਸ ਆ ਵੀ ਪੂਰਾ ਘੈਂਟ ਬਣੂਗਾ।
ਪੂਰਾ ਘੈਂਟ ਬਣਾ ਬਾਕੀ ਵੇਖੋ।
ਬਾਕੀ ਵੇਹਨੇ ਆ ਕੀ ਬਣਦਾ ਆ ਤੇ ਕੀ ਕਰਦੇ ਈ, ਤੇ ਤੁਸੀਂ ਤੇ ਵੇਖ ਹੀ ਲੈਣਾ ਮਤਲਬ ਕੀ ਕੀ ਕਰਨਾ ਈ ਹੈ।
ਹਾਂ, ਬਸ। ਹਾਂ
ਅੱਜ ਮੌਸਮ ਸਵੇਰੇ ਸਵੇਰੇ ਮੀਂਹ ਪੈਣ ਡਿਆ ਸੀ ਤੇ ਹੁਣ ਤੇ ਚਲੋ ਫਰਕ ਪੈ ਗਿਆ ਅੱਗੇ ਨੂੰ, ਕਿਉਂਕਿ ਬੱਦਲ ਹੋ ਗਿਆ ਉੱਚਾ।
ਹਾਂ, ਮਾੜਾ ਨਹੀਂ ਬੈਠਾ ਕਿਣ ਮੈਂ।
ਸਵੇਰੇ ਸਵੇਰੇ ਜਦੋਂ ਮੈਂ ਉੱਠਿਆ ਹਾਂ ਉਦੋਂ ਵਾਹਵਾ ਪੈਣ ਡਿਆ ਭਰਾਵਾ, ਆ ਹੁਣ ਤੇ ਕਾਫੀ ਫਰਕ ਪੈ ਗਿਆ ਨਾ।
ਹਾਂ, ਮੈਂ ਲੇਟ ਉੱਠਿਆ ਨਾ ਫਿਰ ਮੈਨੂੰ।
ਲੇਟ ਆਹੋ ਤੂੰ ਤੇ ਗੁਰੂਆ ਗਾਇਜ਼, ਮੈਂ ਇਹਨੂੰ ਫੋਨ ਕੀਤਾ, ਆਂਦਾ ਮੈਂ ਅਜੇ ਮੈਂ ਬਸ ਤੇਰੇ ਕੋ ਆ ਗਿਆ ਦਸ ਮਿੰਟਾਂ ਤੱਕ। ਮੈਂ ਕਿਹਾ ਤੂੰ ਤੇ ਭੈਣ ਹੋਣੇ, ਮੈਂ ਕਿਹਾ ਉੱਠਿਆ ਵਾਂ, ਤੂੰ ਕਿਹਦਾ ਦਸ ਮਿੰਟਾਂ ਤੱਕ ਆ ਜਾਏਗਾ ਮਾਮਾ? ਇਹ ਪੱਗ ਬੰਨਣੀ ਵੀਹ ਕੰਮ ਹੁੰਦੇ ਬੰਦੇ ਨੂੰ ਹਨਾ, ਪੱਗ ਬੰਨਣ ਤੇ ਕਿੰਨਾ ਟਾਈਮ ਲੱਗ ਜਾਂਦਾ ਗੁਰੂਆ?
ਹਾਂ ਹਾਂ, ਲੱਗ ਗਿਆ।
ਅੱਜ ਮੈਨੂੰ ਬੜਾ ਟਾਈਮ ਲੱਗ ਗਿਆ ਪੱਗ ਬੰਨਣ ਤੇ, ਕਿਉਂਕਿ ਗਾਇਜ਼ ਪੱਗ ਇਹ ਹੈਗੀ ਆ ਕੋਟਨ ਦੀ, ਕੋਟਨ ਦਾ ਕੱਪੜਾ ਵਾ, ਤੇ ਤੁਹਾਨੂੰ ਪਤਾ ਕੋਟਨ ਦਾ ਕੱਪੜਾ ਜਲਦੀ ਸੈੱਟ ਜਿਹਾ ਨਹੀਂ ਆਉਂਦਾ ਹੁੰਦਾ, ਇਕੱਠਾ ਜਿਹਾ ਹੀ ਜਾਂਦਾ ਹੁੰਦਾ, ਹੈਗੀ ਨਾ ਗੱਲ।
ਨਹੀਂ, ਮੈਨੂੰ ਤਾਂ ਦੱਸ। ਹਾਂ, ਮੈਨੂੰ।
ਉਹ ਇਸ ਕਰਕੇ ਇਹ ਕਰਕੇ ਸੈੱਟ ਨਹੀਂ ਵੱਜਦਾ।
ਹਾਂ,
ਬਾਕੀ ਮਿੱਤਰੋ ਆ ਜਾਓ, ਤੁਰ ਜਾਂਦੇ ਆਪਾਂ ਤੇ ਹੌਲੀ ਹੌਲੀ।
ਆ ਵੀ ਮਿੱਤਰੋ, ਅੱਜ ਤੇ ਕੰਮ ਮੀਂਹ ਬਹੁਤ ਜ਼ਿਆਦਾ ਆਇਆ ਪਿਆ ਨਾ, ਮੀਂਹ ਤੇ ਪੈਣਾ ਨਹੀਂ ਹਟਣਾ, ਕੀ ਚੱਕਰ ਪੈ ਗਿਆ ਸਾ?
ਹੂੰ। ਨਿੱਕਾ ਨਿੱਕਾ ਮੀਂਹ ਪਈ ਜਾਂਦਾ।
ਹਾਂ, ਬਾਕੀ ਤੂੰ ਲੈਂਦੀ ਫਿਰ ਲਾਈਟ, ਵੀਰ ਨੇ ਲੈਂਦੀ ਏ ਲਾਈਟ, ਹੈਗੀ ਨਾ ਗੱਲ?
ਹਾਂ।
ਕੀ ਚੱਕਰ ਪੈ ਗਿਆ ਸਾ? ਹੈਂ, ਦੱਸਦਾ ਨਹੀਂ ਆ ਮਾਤਾ ਇਹਨਾਂ।
ਹੂੰ। ਲਾਈਟ ਮੈਂ ਕਿਹਾ ਲਾ ਦਈਏ, ਬੂਹੇ ਗੜੀ ਹਨੇਰਾ ਹੁੰਦਾ ਵਾ, ਤਾਂ ਕਰਕੇ ਮੈਂ ਕਿਹਾ ਹੁਣ
ਹਾਂ ਅੱਛਾ
ਵਾਟਰ ਪ੍ਰੂਫ ਕਿੱਥੇ ਲਿਖਿਆ?
ਯਾਰ, ਉਦਾਂ ਮੈਂ ਆਹ ਵੇਖ ਲਾ ਹੁਣੇ ਆਪਣੇ ਕੋ ਜੋ ਵੀ ਆ, ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਤੇ ਜਿੱਦਾਂ ਵੀ ਗਾਈਜ਼ ਮਤਲਬ ਵੀ ਸਾਡੇ ਕੋਲ ਮੰਗਣ ਆਈ ਆ ਵੀ ਚੱਲ ਵੀ ਮਤਲਬ ਚੰਗਾ ਭਲਾ ਸਰੀਰ ਆ, ਸਾਰੇ ਯਾਰ ਕੰਮ ਕਰਕੇ ਖਾਂਦੇ ਆ, ਸਾਰੇ ਮਿੱਤਰੋ ਕੰਮ ਕਰਕੇ ਖਾਂਦੇ ਇੱਥੇ, ਮਤਲਬ ਕੋਈ ਮਤਲਬ ਇਹ ਨਹੀਂ ਆ ਵੀ ਹਾਂ ਵੀ ਮੈਂ ਵਿਹਲਾ ਬਹਿ ਕੇ ਜਾਂ ਮੰਗ ਕੇ ਖਾਣਾ ਹੋਣਾ।
ਹੂੰ। ਬਿਲਕੁਲ ਬਿਲਕੁਲ। ਹੂੰ।
ਚੱਲ ਜਿਹਦੇ ਹੱਥ ਪੈਰ ਨਹੀਂ ਹੈਗੇ ਉਹਦੀ ਤੇ ਮਜਬੂਰੀ ਆ, ਜਾਂ ਜਿਹਦਾ ਬੱਚਾ ਛੋਟਾ ਵਾ ਉਹਦੀ ਵੀ ਮਜਬੂਰੀ ਆ, ਜਾਂ ਜਿਹੜਾ ਬੰਦਾ ਬਜ਼ੁਰਗ ਜ਼ਿਆਦਾ ਕੰਮ ਨਹੀਂ ਕਰ ਸਕਦਾ ਉਹਦੀ ਵੀ ਮਜਬੂਰੀ ਆ।
ਹਾਂ, ਉਹਦੀ ਤਾਂ ਮਜਬੂਰੀ ਹੈ ਨਾ। ਹਾਂ, ਉਹਦੀ ਮਜਬੂਰੀ ਹੈ। ਹੂੰ। ਕੰਮ ਨਹੀਂ ਕਰ, ਉਹਦੀ ਮਜਬੂਰੀ।
ਸੋ ਜਿਹੜਾ ਬੰਦੇ ਦੇ ਹੱਥ ਪੈਰ ਸਹੀ ਸਲਾਮਤ ਆ ਤੇ ਜਿਹੜਾ ਸਹੀ ਸਲਾਮਤ ਹੱਥ ਪੈਰ ਦੇ ਹੁੰਦਿਆਂ ਹੋਇਆਂ ਵੀ ਯਾਰ ਮੰਗਦਾ ਨਾ, ਉਹ ਗੱਲਾਂ ਗਲਤ ਆ, ਹਨਾ,
ਗਲਤ ਗੱਲ, ਗਲਤ ਗਲਤ ਗਲਤ, ਬਿਲਕੁਲ ਗਲਤ। ਇੱਦਾਂ ਨਹੀਂ।
ਇਹ ਗੱਲਾਂ ਗਲਤ ਆ। ਬਾਕੀ ਮਿੱਤਰੋ ਮੇਰਾ ਤੇ ਇਹੋ ਅਸੂਲ ਲਾਈਫ ਦਾ ਵੀ ਜੇ ਬੰਦਾ ਹਾਂ ਮਿਹਨਤ ਕਰੋ, ਹੱਕ ਹੱਕ ਸੱਚ ਦੀ ਕਿਰਤ ਕਰੋ, ਉਹੀ ਫਲ ਲਈ ਬੰਦੇ ਨੂੰ।
ਹੂੰ। ਮਿਹਨਤ ਕਰੋ ਆਪਣੀ ਕਿੱਦਾਂ ਵੀ ਆ, ਭਾਵੇਂ ਭਾਵੇਂ ਹੁਣ ਜਿੱਦਾਂ, ਹਾਂ, ਕਰੋ ਭਾਵੇਂ।
ਜੇ ਆਪਾਂ ਕਹਿੰਦੇ ਨਾ ਵੀ ਨਜਾਇਜ਼ ਪੈਸਾ, ਨਜਾਇਜ਼ ਪੈਸਾ ਨਹੀਂ ਟਿਕਦਾ।
ਹਾਂ, ਕਿਸੇ ਨਾਲ ਧੱਕਾ ਨਹੀਂ, ਕਿਸੇ ਦਾ ਹੱਕ ਨਹੀਂ ਖਾਣਾ ਚਾਹੀਦਾ, ਹੱਕ ਨਹੀਂ ਕਿਸੇ ਵੀ ਤਰ੍ਹਾਂ ਦਾ ਹੱਕ ਮੰਨ ਲਓ ਹੋ ਗਿਆ।
ਹਾਂ, ਕਿਸੇ ਦਾ ਤੱਕ ਮਤਲਬ ਹਾਂ ਕਿਸੇ ਵੀ ਤਰ੍ਹਾਂ ਦਾ, ਹਾਂ
ਆਪਣੀ ਮਿਹਨਤ ਕਰੋ, ਮਿਹਨਤ ਭਾਵੇਂ ਜਿੱਦਾਂ ਮਰਜ਼ੀ ਕਰੋ, ਮਿਹਨਤ ਭਾਵੇਂ ਭਾਵੇਂ ਸਮਝਦੇ ਨਾ ਜਿੱਦਾਂ ਮਿਹਨਤ, ਮਤਲਬ ਮਿਹਨਤ ਜਿੱਦਾਂ ਮਰਜ਼ੀ ਕਰੋ।
ਹਾਂ ਜਿੰਨੇ ਵੀ ਵੀਰ ਭਰਾ ਮੇਰਾ ਮਤਲਬ ਮੇਰੇ ਵਲੋਗ ਵੇਂਹਦੇ ਆ, ਸੋ ਉਹਨਾਂ ਨੂੰ ਤੇ ਮੇਰੀ ਇਹੋ ਐਡਵਾਈਸ ਆ ਵੀ ਆਪਣੀ ਮਿਹਨਤ ਕਰੋ ਤੇ ਉਹ ਰੱਬ ਤੇ ਵਾਹਿਗੁਰੂ ਤੇ ਯਕੀਨ ਰੱਖੋ, ਤੇ ਕਿਸੇ ਦਿਨ ਨੂੰ ਤੁਹਾਨੂੰ ਜ਼ਰੂਰ ਸਕਸੈਸਫੁਲ ਹੋਵੋਗੇ ਤੁਸੀਂ ਆਪਣੀ ਲਾਈਫ ਦੇ ਵਿੱਚ।
ਹਾਂ।
ਤੇ ਆਪਣਾ ਵੇਖ ਲਓ ਜੋ ਤੁਸੀਂ ਕੰਮ ਕਰਨਾ, ਆਪਣਾ ਇੱਕ ਕੰਮ ਫੜ ਲਓ ਨਾ ਤੇ ਉਹਦੇ ਤੇ ਲੱਗੇ ਰਹੋ, ਛੱਡੋ ਨਾ, ਤੇ ਆਟੋਮੈਟਿਕ ਹੀ ਤਰੱਕੀ ਹੋਣੀ ਤੁਹਾਡੀ।
ਹਾਂ। ਹੂੰ। ਆਹੋ। ਬਿਲਕੁਲ ਗਾਇਸ।
ਬਾਕੀ ਮਿੱਤਰੋ ਇਦਾਂ ਹੀ ਟਾਈਮ ਲੰਘੀ ਜਾਂਦਾ ਔਖਾ ਸੌਖਾ, ਹਨਾ।
ਹਾਂ, ਲੰਘੀ ਜਾਂਦਾ। ਹਾਂ।
ਬਾਕੀ ਆ ਜਿੱਦਾਂ ਮੰਗਣ ਵਾਲਿਆਂ ਦੀ ਮੈਂ ਗੱਲ ਡਿਆ ਕਰਨ ਵੀ ਵੀ ਇਦਾਂ ਨਹੀਂ ਮੰਗਣਾ ਚਾਹੀਦਾ ਜੇ ਆਪਣੇ ਹੱਥ ਸਹੀ ਸਲਾਮਤ ਆ ਤੇ, ਹੈਗੀ ਨਾ ਗੱਲ।
ਹੂੰ, ਆਹੋ, ਏਦਾਂ ਥੋੜ੍ਹੀ ਚਾਹੀਦਾ।
ਤੇ ਜਿਹੜਾ ਬੰਦਾ, ਮੈਂ ਤੁਹਾਨੂੰ ਦੱਸਦੀ ਆ ਵੀ ਜਿਹੜਾ ਬੰਦਾ ਬਜ਼ੁਰਗ ਜਾਂ ਬੱਚੇ ਵਾਲਾ, ਮਤਲਬ ਜਿਹਦਾ ਕੋਈ ਬੱਚਾ ਛੋਟਾ ਤੇ ਜਾਂ ਜਿਹੜਾ ਹੈਂਡੀਕੈਪ ਆ, ਉਹਨੂੰ ਤੇ ਚੱਲ ਮਜਬੂਰੀ ਬਹੁਤ ਤਗੜੀ ਹੈ, ਹਨਾ।
ਹਾਂ, ਉਹਨੂੰ ਤਾਂ ਮਜਬੂਰੀ ਬਹੁਤ। ਹਾਂ,
ਉਹਨੂੰ ਤੇ ਚਲੋ ਜੇ ਆਪਾਂ ਦਸ ਵੀਹ ਰੁਪਈਏ ਦੇ ਵੀ ਦਈਏ, ਪੰਜਾਹ ਰੁਪਈਏ ਦੇ ਵੀ ਦਈਏ, ਹਾਂ ਵੀ ਉਹ ਵੀ ਬੰਦਾ ਕਹਿੰਦਾ ਵੀ ਚੱਲ ਕੋਈ ਨਹੀਂ ਯਾਰ, ਜਿੰਨੇ ਕੁ ਸਾਡੇ ਕੋਲ ਹੈਗੇ ਆ ਇੰਨਾ ਤੇ ਕੀਤਾ ਨਾ, ਉਹਨਾਂ ਕੁ ਬੰਦੇ ਨੂੰ ਕਰਨਾ ਚਾਹੀਦਾ, ਹੈਗੀ ਨਾ ਗੱਲ।
ਉਹ ਵੀ ਥੋੜੇ ਆ, ਉਹ ਵੀ ਥੋੜੇ ਆ। ਉਹਨੇ ਆ ਆਪਣਾ, ਹਾਂ, ਬਿਲਕੁਲ।
ਵੀ ਬੰਦਾ ਜਿਹੜਾ ਮਤਲਬ ਲੈ ਕੇ ਕੁਝ ਆਪਣੇ ਲਈ ਮਤਲਬ ਢਿੱਡ ਭਰ ਲਈ ਕੋਈ ਚੰਗੀ ਚੀਜ਼ ਲੈ ਕੇ ਖਾ ਸਕੇ। ਬਾਕੀ ਮਿੱਤਰੋ ਮੇਰੀ ਤੁਹਾਨੂੰ ਇਹੋ ਐਡਵਾਈਸ ਆ ਵੀ
ਹੂੰ, ਬਿਲਕੁਲ ਬਿਲਕੁਲ।
ਆਪਣੀ ਮਿਹਨਤ ਸਿਰ ਮਤਲਬ ਕਿਸੇ ਦੇ ਵੱਲ ਨਾ ਵੇਖੋ, ਆਪਣੇ ਕੰਮ ਤੇ ਧਿਆਨ ਦਿਓ ਤੇ ਆਟੋਮੈਟਿਕ ਹੀ ਦਿਨੋਂ ਦਿਨ ਫਰਕ ਪੈ ਜਾਣਾ ਤੁਹਾਡਾ ਵੀ। ਮਤਲਬ ਤਰੱਕੀ ਮਹਾਰਾਜ ਨੇ ਆਟੋਮੈਟਿਕ। ਉਹ ਵਾਹਿਗੁਰੂ ਦੇ ਘਰੇ ਜਾਇਆ ਕਰੋ, ਸਵੇਰੇ ਸਵੇਰੇ ਇਹੋ ਮੰਗਿਆ ਕਰੋ ਵੀ ਰੱਬ ਸਾਰਿਆਂ ਨੂੰ ਤਰੱਕੀਆਂ ਬਖਸ਼ੇ ਤੇ ਤੇਰਾ ਸ਼ੁਕਰਾਨਾ ਕਰਦੇ ਆ ਵੀ ਜਿੰਨਾ ਕੁ ਸਾਨੂੰ ਦਿੱਤਾ। ਹੈਗੀ ਨਾ ਗੱਲ?
ਹੂੰ।
ਬਾਕੀ ਮਿੱਤਰੋ ਇਦਾਂ ਹੀ ਹੇਟਰੋ ਫੇਟਰੋ ਦੇ ਨਜ਼ਾਰੇ ਲੁੱਟੋ ਪੂਰੇ ਜ਼ਿੰਦਗੀ ਦੇ, ਹੈਂ।
ਹਾਂ ਹਾਂਜੀ।
ਬਾਕੀ ਅਸੀਂ ਤਾਂ ਇਹੋ ਆਨੇ ਆ ਵੀ ਜਿੱਦਾਂ ਸਾਡੇ ਵਲੋਗ ਵੇਂਦੇ ਜੇ ਤੁਹਾਨੂੰ ਇਹ ਵੀ ਹੁੰਦਾ ਹੋਣਾ ਵਾ ਵੀ ਹਾਂ ਵੀ ਬੰਦੇ ਵੀ ਰੋਜ਼ Motivation ਜੀ, ਜਿੱਦਾਂ ਮੈਂ ਇਹੋ ਗੱਲ ਹੁੰਦੀ ਆ ਵੀ ਜੇ ਆਪਾਂ ਕਿਸੇ ਦਾ ਮਾੜਾ ਨਾ ਨਾ ਕਰਾਂਗੇ, ਹਮੇਸ਼ਾ ਚੰਗਾ ਸੋਚਾਂਗੇ ਹਰ ਇੱਕ ਦਾ ਹੀ, ਤੇ ਉਹ ਆਪਣੇ ਆਟੋਮੈਟਿਕ ਹੀ ਪੋਜ਼ਿਟਿਵਿਟੀ ਆਉਣੀ ਆ ਤੇ Motivation ਜੀ ਬੰਦੇ ਨੂੰ ਆਉਂਦੀ ਆ ਵੀ ਹਾਂ ਮੈਂ ਆਹ ਕੰਮ ਕਰਾਂ।
ਹਾਂ
ਹੈਗੀ ਨਾ ਗੱਲ?
ਹਾਂ ਬਿਲਕੁਲ।
ਜੇ ਆਪਾਂ ਮਾੜਾ ਕਰਨਾ ਫਿਰ ਉਹ ਬੰਦੇ ਦੇ ਹਮੇਸ਼ਾ ਨੈਗੇਟਿਵਿਟੀ ਜੀ ਦਿਮਾਗ ਦੇ ਵਿੱਚ ਰਹਿੰਦੀ ਆ ਵੀ ਹਾਂ ਵੀ ਮਾੜਾ ਕੀਤਾ।
ਹੂੰ
ਸੋ ਬਾਕੀ ਪੀਨੇ ਚਾਹ ਚੂ ਕੌਫੀ ਕਾਫੀ ਪੀਨੇ ਹੈਗੀ ਨਾ ਗੱਲ।
ਹੂੰ।
ਮੀਂਹ ਮਾ ਪੈਣ ਡਿਆ, ਨਜ਼ਾਰਾ ਆਊ ਮਾਸਾ, ਚਿੱਲ ਮਾਰ ਲਈਏ।
ਹਾਂ ਹਾਂ, ਚਿੱਲ ਮਾਰ ਲਈਏ।
ਹਾਂ ਸਹੀ ਗੱਲ ਆ, ਤੁਰ ਗਏ ਫਿਰ। ਬਾਕੀ ਮਿੱਤਰ ਨੇ ਲੈ ਲਈ ਲਾਈਟ, ਕਹਿੰਦਾ ਘਰ ਦੇ ਬੂਹੇ ਗਾੜੀ ਲਵਾਉਣੀ ਆ।
ਹਾਂ।
ਬੂਹੇ ਗਾੜੀ ਇੱਕ ਇੱਕ ਕਿਹੜੇ ਕਰਕੇ ਲਵਾਉਣੀ ਆ ਦੱਸ ਦੇ ਮਾੜਾ ਜਿਹਾ।
ਓਏ ਇੱਕ ਦੋ ਵਾਰ ਸੱਪ ਸੁੱਪ ਆਏ ਗਾੜੀ ਪੈਰਾਂ ਗਾੜੀ,
ਤੁਹਾਡੀ ਭੈਣ ਨੂੰ ਗੁਰੂਆ ਸ਼ੁਕਰ ਕਰ ਸੱਪ ਉੱਤੇ ਨਹੀਂ ਚੜਿਆ।
ਤਾਂ ਕਰਕੇ। ਹਾਂ, ਉੱਤੇ ਨਹੀਂ ਚੜਿਆ ਉਸੇ ਕਰਕੇ।
ਆਹੋ ਚੱਲ ਚੰਗੀ ਗੱਲ ਆ ਵੀ ਲਾਈਟ ਹੋਊਗੀ ਤੇ ਮਤਲਬ ਪਤਾ ਤੇ ਲੱਗਦਾ ਰਹੂਗਾ ਵੀ ਕਿਹੜੀ ਚੀਜ਼ ਬੈਠੀ ਆ ਤੇ ਕਿਹੜੀ ਚੀਜ਼ ਨਹੀਂ ਬੈਠੀ ਨਾ।
ਹਾਂ, ਪਤਾ ਲੱਗ ਗਾੜੀ, ਹਾਂ ਕਿਹੜੀ ਬੈਠੀ। ਹਾਂ ਹਾਂ।
ਹੁਣ ਤੇ ਬਚ ਗਏ ਜੇ।
ਹੁਣ ਤੇ ਬਚ ਗਏ ਆ।
ਚੱਲ ਚੰਗਾ ਕੀਤਾ ਭਰਾਵਾ। ਬਾਕੀ ਨਜ਼ਾਰੇ ਲੁੱਟੋ ਜ਼ਿੰਦਗੀ ਦੇ।
ਇੱਕ ਸੌ ਸੱਠ ਰੁਪਏ ਦਾ।
ਇੱਕ ਸੌ ਸੱਠ ਦਾ
ਆਹ ਮੈਂ ਡਬਲ ਡਬਲ ਟ੍ਰਿਪਲ ਪੱਟੀ ਗਈ ਆ, ਵਾਸ਼ ਕੋਈ ਹੁੰਦਾ ਨਾਲ।
ਹੋਰ ਕੋਈ ਹੋਰ ਕੋਈ ਵਿਖਾਵਾਂ। ਵੇਖੋ ਗਾਇਸ ਕਿੱਦਾਂ ਦਾ ਬੜਾ ਲੈ ਲਈਏ ਆਹ ਲੈ ਲਈਏ Sangli ਰੋਡ ਵੀ ਜਰਾ ਤੇ ਚੈਂਪੀਅਨ ਵਾਸਤੇ ਲਈ ਜੇ। ਇਹਦਾ ਕੀ ਹਿਸਾਬ ਕਿਤਾਬ ਹੈ?
ਆ ਕਿੰਨੇ ਦਾ ਆਏਗਾ? ਤੂੰ ਤਿੰਨ ਸੌ
ਇਹਦਾ ਰੇਟ ਜਾਇਜ਼ ਕਰੋ ਨਾ ਥੋੜਾ ਰੇਟ।
ਇਹਦਾ ਰੇਟ
ਇਹਦਾ ਵੀ ਕਰਿਓ,
ਦੋ ਸੌ ਪਚੱਤਰ ਲਾ ਲਓ।
ਇਹਦਾ
ਆ ਸਾਢੇ ਤਿੰਨ ਸੌ ਦੀ Sangli ਜਿਹੜੀ ਤੁਸੀਂ ਕਿਹਾ ਸੀ।
ਨਹੀਂ ਰੇਟ ਵਜਵਾ ਰੱਖਦੇ ਜੇ ਨਾ
ਪਚੱਤਰ ਰੁਪਏ
ਨਾ ਕਰਿਆ ਕਰੋ ਯਾਰ। ਕਿੰਨੇ ਟੋਟਲ ਦੱਸੋ। ਦੇਖੋ ਮਿੱਤਰੋ ਆ ਪੜਾ ਆਪਣਾ ਪਕਾਇਓ ਮੜਾਇਆ ਆ ਵੇਲੋ, ਆ ਇਹ Sangli ਦੇਖੋ ਘੈਂਟ ਆ। ਆ ਪਟਾ ਵੇਖ ਲੋ, ਬੜਾ ਸੋਹਣਾ ਲੱਗਣ ਡਿਆ ਨਾ, ਨਾਲੇ ਕਲਰ ਮਤਲਬ ਤੇ ਜੱਜ ਆਣਾ ਬਲੈਕ ਆ ਨਾ ਕੁੱਤਾ, ਵਧੀਆ ਲੱਗਣਾ
ਹੂੰ। ਹਾਂ।
ਇਹ ਵੀ ਡਬਲ ਲੋਕਿੰਗ ਡਬਲ ਲੋਕ
ਹੈ। ਆਹੋ ਡਬਲ ਲੋਕ ਦਾ ਫਾਇਦਾ ਵਾ ਕੇ ਜਾਊ ਤੇ ਨਹੀਂ ਕਿਤੇ ਉਹਦਾ।
ਸਾਰੀਆਂ ਚੀਜ਼ਾਂ ਦੀ ਹੈਗੀਆਂ ਜੀ।
ਐਂਡ ਗੱਲਬਾਤ ਜੇ ਕਿੱਥੇ ਸਕੈਨਰ? ਆਉਣੇ ਕਿੱਧਰ, ਕਿੱਥੇ ਪੈਸੇ
ਵੇਖੋ ਹੁਣ ਉੱਤੇ ਉੱਤੇ
ਮਾਮਾ? ਪੈਸੇ ਆਉਣ ਨਹੀਂ ਦੇ।
ਟਾਈਮ ਗਿਣ ਲੱਗਾ, ਟਾਈਮ ਬੜਾ ਲਾਉਣ ਦੀ ਮਸ਼ੀਨ, ਇੰਨੇ ਥੋੜੀ ਕਢਾਏ ਗਿਣ।
ਇਹ ਤਾਂ ਮਸ਼ੀਨ ਨੂੰ ਪਤਾ ਨਹੀਂ ਲੱਗਣ ਡਿਆ ਪੈਸੇ ਕੱਢ ਦਊਗੀ।
ਪੈ ਪੈਸੇ ਕੱਢਦੇ ਗਿਣ, ਅਸੀਂ ਆਪੇ ਲਵਾਂਗੇ।
ਸਾਡੀ ਨੂੰ ਪੰਦਰਾਂ ਸੌ ਰੁਪਈਆ ਕਢਾ ਲਿਆ, ਫਿਰ ਵੀ ਵਾਧੂ ਹੁੰਦਾ ਪੰਦਰਾਂ ਸੌ ਪੂਰਾ ਹੀ ਆ।
ਹਾਂ,
ਚੱਲ ਸ਼ੁਕਰ ਆ ਭਰਾਵਾ। ਭਾਜੀ ਬਹੁਤ ਦੂਰ ਆਉਣਾ ਪਿਆ, ਘੱਟੋ ਘੱਟ ਸਾਨੂੰ ਮੇਰੇ ਖਿਆਲ ਨਾਲ ਆਪਾਂ ਤੁਰ ਲਿਆਣਾ ਵਾ ਡੇਢ ਕਿਲੋ ਕਿਲੋਮੀਟਰ ਤੇ ਤੁਰ ਹੀ ਲਿਆ ਆਪਾਂ। ਉਹ ਕੱਢਣ ਕਿਉਂ ਡਈ, ਮੰਨਣ ਕਿਉਂ ਨਹੀਂ ਡਈ ਕੱਢਣ ਤੇ?
ਕੱਢੂ ਕੱਢੂ ਕਿਉਂ ਨਾ।
ਸ਼ੁਕਰ ਆ ਭਰਾਵਾ। ਗਾਈਜ਼ ਪੈਸੇ ਮਹਾਂ ਨਿਕਲੇ ਜੇ, ਮਹਾਂ ਹੀ। ਪਤਾ ਕੀ ਗੱਲ, ਅਸੀਂ ਤੁਰ ਕੇ ਘੱਟੋ ਘੱਟ ਕਿਲੋਮੀਟਰ ਤੁਰ ਕੇ ਆਉਣਾ ਪਿਆ, ਤੇ ਜਿੱਥੇ ਹੀ ਮਤਲਬ ਲਏ ਹੈ ਨਾ ਪਟਾ ਲਿਆ ਇਹ ਤੇ ਆਰੋ ਤੁਹਾਨੂੰ ਬਾਹਰ ਜਾ ਕੇ ਦੱਸਦਾ ਬਾਕੀ ਗੱਲ। ਗਾਈਜ਼ ਇੱਕ ਇਹਦਾ ਹੀ ਪਟਾ ਲਿਆ ਹੈ ਨਾ, ਉੱਥੇ ਮਤਲਬ ਸਰਵਰ ਨਹੀਂ ਚੱਲਣ ਡਿਆ ਬੈਂਕ ਦਾ, ਤੇ ਇਹ ਕਰਕੇ ਅਸੀਂ ਗੂਗਲ ਪੇ ਵੀ ਨਾ ਹੁਣ ਪੈਸੇ ਤੇ ਏਟੀਐਮ ਵੀ ਕਰੂਗਾ। ਅਸੀਂ ਉੱਥੇ ਲਾਗੇ ਇੱਕ ਏਟੀਐਮ ਹੈਗਾ ਇਹ, ਉੱਥੋਂ ਨਿਕਲੇ ਨਹੀਂ, ਹੁਣ ਕਿਲੋਮੀਟਰ ਤੁਰ ਕੇ ਆਉਣਾ ਪਿਆ। ਇੱਥੇ ਏਟੀਐਮ ਚੋਂ ਕਢਾਏ, ਹੁਣ ਪੈਸੇ ਨਿਕਲ ਗਏ, ਕੜਕ ਤੇ ਨਹੀਂ ਨਿਕਲੇ ਹੁਣ ਤੇ ਨਾ। ਬਾਕੀ ਉਹਨੂੰ ਵੀਰ ਨੂੰ ਦੇ ਦੇਣੇ ਪੈਸੇ ਜਾ ਕੇ। ਕੰਮ ਯੈਸ ਹੋ ਗਈ ਯਾਰ।
ਹਾਂ,
ਤੁਹਾਡਾ ਕੀ ਵਿਚਾਰ ਆ?
ਬਹੁਤ ਖੱਜਲ ਖਰਾਬੀ ਹੋ ਰਹੀ ਆ,
ਏਟੀਐਮ ਲਾਗੇ ਥੋੜੇ ਚਾਹੀਦੇ ਨਾ।
ਚਾਹੀਦੇ ਲਾਗੇ।
ਲੋ ਵੀ ਕੰਮ ਬਰਗਰੋ ਬਰਗਰੀ ਹੋ ਗਿਆ ਰੇ ਮੁੰਡਿਓ, ਬਰਗਰੋ ਬਰਗਰੀ। ਹੈਂ,
ਹੂੰ
ਸ਼ਹਿਰ ਸਾਰਾ ਘੁੰਮ ਆਏ ਆ, Burger ਪੈਕ ਕਰਾ ਕੇ ਤੇ ਆਣ ਕੇ ਯਾਰ ਨੇ ਕੰਟਰੀ ਸਾਈਡ ਤੇ Burger ਖਾਣ ਦੇ ਬਹਿ ਗਏ। ਹੈ ਐਂ ਸੋਚਿਆ ਵੀ ਚੱਲ ਇੱਥੇ ਘੜੀ ਤੁਰ ਫਿਰ ਲੈਨੇ ਆ, ਹੈਗੀ ਨਾ ਗੱਲ।
ਹੂੰ ਹੂੰ ਹੂੰ
ਬਾਕੀ ਮੌਸਮ ਘੈਂਟ ਹੀ ਅੱਜ ਗੁਰੂਆ। ਵੇਖੋ ਮੱਠਾ ਮੱਠਾ ਮੀਂਹ ਪੈਣ ਡਿਆ, ਛਿੱਟਾਂ ਮਾੜੀਆਂ ਮਾੜੀਆਂ ਪੈਣ ਡਈਆਂ, ਨਜ਼ਾਰਾ ਹੀ ਬੜਾ ਆਉਣ ਡਿਆ ਤੇ ਵੇਖਣ ਦਾ ਵਿਊ ਹੋਣਾ।
ਹਾਂ, ਓਕੇ।
ਕੰਮ ਤੇ ਸਵੇਰ ਦਾ ਇਹੋ ਚੱਲਣ ਡਿਆ, ਪਰ ਲੋਕੇਸ਼ਨ ਘੈਂਟ ਜੀ ਤੇ ਆ ਗਈ। ਇਦਾਂ ਦੀ ਚੀਜ਼ ਵੇਖੇ ਨਾ, ਜਾਂ ਤੇ ਗ੍ਰੀਨਰੀ ਜੀ ਹੋਵੇ ਇੱਥੇ ਕੋਈ, ਜਿੱਥੇ ਰੈਸਟੋਰੈਂਟ ਬਣੇ ਹੋਣ ਉੱਥੇ ਹੋਵੇ, ਤੇ ਜਾਂ ਫਿਰ ਕਹਿੰਦੇ ਮੋਟਰ ਤੇ ਬੰਦਾ ਬੈਠਾ ਹੋਵੇ ਨਾ ਤੇ ਚਿੱਲ ਮਾਰਨ ਨਾਲ ਕੁਛ ਨਾ ਕੁਛ ਚੱਲਿਆ ਚੱਲਣ ਡਿਆ ਹੋਵੇ
ਹੂੰ ਫੇਰ ਆ।
ਖਾਣ ਪੀਣ ਨੂੰ, ਤੇ ਫੇਰ ਪੂਰਾ ਨਜ਼ਾਰਾ ਆਉਂਦਾ ਹੈ।
ਹੂੰ
ਚਾਹ ਹੋਵੇ ਸਵਾਦ ਦੀ ਜਾਂ ਨਾਲ, ਹੈਗੀ ਨਾ ਗੱਲ।
ਬਿਲਕੁਲ।
ਬਾਕੀ Burger ਖਾਈਏ ਹੁਣ ਤੇ ਚਾਲੇ ਮਾਰੀਏ ਪਿੰਡ ਨੂੰ ਹਨਾ।
ਹੂੰ
ਟਾਈਮ ਤੇ ਬਹੁਤ ਜ਼ਿਆਦਾ ਹੋ ਚੁੱਕਾ, ਪੰਜ ਵੱਜ ਗਏ।
ਵੱਜ ਗਏ।
ਲੈ ਵੀ ਸੋਨੂੰ ਬੜਾ ਕੀ ਕਰ, ਇੱਕ ਕੰਮ ਕਰਕੇ ਸਟੱਡੀ ਭਾ ਜਾ ਕੇ ਨਾ ਉੱਥੋਂ ਜਲਦੀ ਮਿੰਟੋ ਮਿੰਟੀ ਤੈਨੂੰ ਪੈਸੇ ਦੇਤੇ ਆ ਤੇ ਖਲ ਦੀ ਬੋਰੀ ਰਖਾਈਏ ਤੇ ਚੱਲੀਏ ਯਾਰ ਮਿੰਟੋ ਮਿੰਟੀ ਹੈ।
ਹਾਂ ਹਾਂ ਹੂੰ
ਜਾਂ ਮਿੰਟੋ ਮਿੰਟੀ ਲੈ ਗਿਆ ਮਾਮਾ, ਉਹ ਕਰੀ ਜਾ ਨਾ, ਬਾਹਰ ਨਹੀਂ ਨਿਕਲਦਾ ਵੀਡੀਓ ਵਲੋਗ ਦੇ ਚੱਕਰ 'ਚ, ਉਹ ਇੱਥੇ ਕਰੀ ਜਾ ਤੁਹਾਡੀ ਭੈਣ ਨੂੰ ਨਹੀਂ। ਬਾਕੀ ਮਿੱਤਰੋ ਜੰਡਿਆਲੇ ਆਪਾਂ ਆ ਚੁੱਕੇ ਆ, ਹੱਸੀ ਜਾਂਦਾ ਵੇਖ ਵੇਖ ਤੇ। ਜੰਡਿਆਲੇ ਆ ਚੁੱਕੇ ਆ, ਇੱਥੋਂ ਲੈਣੀ ਸੀ ਵੜੇਵਿਆਂ ਦੀ ਖਾਲ। ਘਰੋਂ ਫੋਨ ਆਇਆ ਵੀ ਵੜੇਵਿਆਂ ਦੀ ਖਾਲ ਜ਼ਰੂਰ ਲੈ ਕੇ ਆਇਓ ਮੱਝ ਵਾਸਤੇ। ਸੋ ਵੜੇਵਿਆਂ ਦੀ ਖਾਲ ਆਪਾਂ ਇੱਥੋਂ ਲਵਾਂਗੇ ਤੇ ਫਿਰ ਸਿੱਧੇ ਜਾਵਾਂਗੇ ਪਿੰਡ ਨੂੰ, ਮਾਰਾਂਗੇ ਚੱਲ ਤੇ ਤੁਹਾਨੂੰ ਰੱਖਾਂਗੇ ਨਾਲ, ਏਦਾਂ ਜੁੜ ਕਰਿਓ ਸਾਡੇ ਨਾਲ। ਹੁਣ ਤੁਰੇ ਜਾਂਦੇ ਹੌਲੀ ਹੌਲੀ। ਵੜੇਵਿਆਂ ਦੀ ਖਾਲ ਆ ਲੈ ਆਂਟੀ ਜੀ, ਕਰ ਲੈਨੇ ਮਾੜਾ ਜਿਹਾ ਮਗਰ। ਚਲੋ ਜੀ, ਲਓ ਜੀ, ਥੋੜਾ ਕੰਮ ਇੱਥੇ ਕੰਜੈਸ਼ਨ ਜੀ ਵਾਲੀ ਜਗ੍ਹਾ, ਤੁਹਾਨੂੰ ਪਤਾ ਭੀੜ ਭੜੱਕੇ ਤੇ ਇਦਾਂ ਕੰਮ ਜਲਦੀ ਗੱਡੀ ਨਹੀਂ ਮੁੜਦੀ ਹੁੰਦੀ। ਰਸਦੇ ਭਾ ਚਲੀਏ ਓਏ,
ਉਹ ਠੀਕ ਹੈ ਬਾ, ਓਕੇ, ਮਿਹਰਬਾਨੀ।
ਖਿੱਚ ਗਏ ਵੜੇਵਿਆਂ ਦੀ ਖਾਲ।
ਚਲੋ
ਮੱਤਰਾ ਤੂੰ ਕਰਾਏਂਗਾ ਯੈਸ ਪੂਰੀ। ਹਾਂ
ਲੋ ਵੀ ਮਿੱਤਰੋ, ਹੁਣ ਆਪਾਂ ਆਏ ਆ ਬਾਬਾ ਜੀ ਹੁਣਾਂ ਦੇ ਦਰਮਿਆਨ। ਵਿਖਾ ਦੇ ਘਰ, ਵਿਖਾਓ ਇਹਨਾਂ ਦਾ।
ਦਰਮਿਆਨ
ਬਾਬਾ ਜੀ ਹੁਣਾਂ ਦੇ ਕੋਲ ਬੈਠੇ ਆ।
ਉੱਚੀ ਬੋਲ, ਤੇਰੀ ਤੇ ਆਵਾਜ਼ ਹੀ ਨਹੀਂ ਸੰਗ ਜੋ ਬਾਹਰ ਆਉਣ ਡਈ ਤੇ।
ਉੱਚੀ ਬੋਲੀਏ।
ਆਹੋ,
ਆਓ ਹੀ ਜਾਂਦੇ ਈ। ਬਾਬਾ ਜੀ ਹੁਣਾਂ ਦੇ ਦਰਮਿਆਨ ਪਹੁੰਚੇ ਆ ਤੇ ਚੱਲ ਚੱਲ।
ਕਿੱਥੇ ਜਾਂਦੇ?
ਉਹਨੇ ਲੱਤ ਤੇਰੀ ਫੜਨੀ ਆ, ਅੰਦਰ ਨਹੀਂ ਕੋਈ ਗੱਲ।
ਹਾਂ
ਹਾਂ ਵੇ ਭਗਤ
ਕਿਹੜਾ ਸੁੱਕ ਜਾਂਦਾ।
ਚਿੱਕੜ ਨਹੀਂ ਸੁੱਕਦਾ, ਚਾਨਣ ਹੁੰਦਾ ਵੀ ਕੋਈ ਕੀੜਾ ਪਤੰਗਾ ਕਿੱਦਾਂ ਕਿੱਦਾਂ ਨਹੀਂ।
ਕੀੜਾ ਪਤੰਗਾ ਓ ਤੇ ਆਏ ਓਏ, ਕੀੜਾ ਪਤੰਗਾ ਬਾਹਰੋਂ ਆਏ ਆ।
ਆਏ ਓਏ, ਹੁਣੇ ਬਾਹਰੋਂ ਆਏ ਆ।
ਕੀੜਾ ਪਤੰਗਾ ਤਾਂ ਉਹ ਕਹਿੰਦੇ ਨਾ ਜ਼ਿਆਦਾ ਤੇ।
ਆਹੋ ਆਹੋ।
ਨਹੀਂ ਐਸਾ ਕੀ ਚੱਕਰ, ਮਤਲਬ ਲਾਈਟ ਮਤਲਬ ਅਸੀਂ ਚੋਰੀ ਕਰ ਲੈ ਲੱਗੇ ਇਹ ਕਰਕੇ, ਮਤਲਬ ਸਾਡੇ ਕੋਲ ਅੱਜੇ ਫੜਨੀ ਤੇ
ਚੋਰੀ ਚੀਜ਼ ਹੋਰ ਹੁੰਦੀ, ਉਹ ਹੈ ਪਈ ਤੁਹਾਡੇ ਕੋਲ ਆ।
ਹੈ।
ਚੋਰੀ
ਨਹੀਂ ਨਹੀਂ ਵੀ ਅਸੀਂ ਘੋਟਲੇ ਲੱਗੇ ਆ ਵੀ ਹਾਂ ਰਾਤੋਂ ਰਾਤ ਅਸੀਂ ਮੈਂ ਤੇ ਉਹਨੂੰ ਚੇਂਜ ਕਰ ਦੇਣਾ ਵਾ ਹੈ।
ਲਾ ਲਿਆ ਫਿਰ ਲੌਕ ਕਾਸ਼।
ਸੋਨੂੰ ਸੋਨੂੰ ਦੇ ਚੰਗੇ ਭਲੇ ਲਿੰਕ ਹੈਗੇ ਆ ਹਾਂ ਵੀ ਗਲੀਆਂ ਗਲੀਆਂ ਟਿੱਚ ਕਰਾਵੇ।
ਆਹੋ
ਗਲੀ ਤੇ ਟਿੱਚ ਕਰਾਉਣੀ ਆ, ਪਰ ਲਾਈਟ ਨਾ ਲਾ ਕੇ ਦਿੰਦੇ।
ਟਿੱਚ ਮਿੱਚ।
ਲਾਈਟ ਆ ਵੀ ਲਾ ਲੈਣੀ, ਤੈਨੂੰ ਪਤਾ ਅਸੀਂ ਫਿਰ।
ਨਹੀਂ ਨਹੀਂ, ਇਹ ਦੂਜੀ ਲਾਈਟ ਨਹੀਂ ਨਾ ਲਵਾਉਂਦਾ ਉਹ ਜਿਹੜੀ ਸੋਲਰ ਸਿਸਟਮ ਵਾਲੀ, ਕਹਿੰਦਾ ਵੀ ਸਿਆਲ ਚ ਘੱਟ ਚੱਲਦੀ ਉਹ ਇਹ ਕਰਕੇ। ਹਾਂ
ਉਹ ਨਹੀਂ ਮਾਮਾ, ਆਰਡਰ ਆਇਆ ਮੰਮੀ ਦਾ। ਮੰਮੀ ਆਂਦੀ ਆ।
ਹਾਂ ਉੱਚੀ
ਉਹ ਨਹੀਂ ਫਿਰ
ਓਏ ਆ ਮੇਰੇ ਮੱਛਰ ਲੜੀ ਜਾਂਦਾ ਯਾਰ।
ਬੋਲਦਾ ਹਾਂ,
ਉਹ ਫਿਰ ਛੇੜਖਾਨੀ ਨਹੀਂ ਨਾ ਕਰਦਾ ਕੋਈ ਹਨੇਰੇ 'ਚ।
ਗਾਇਜ਼ ਹੁਣ ਮੀਂਹ ਆਇਆ ਅੱਜ।
ਉੱਚੀ ਬੋਲ, ਉੱਚੀ ਬੋਲਦਾ।
ਗੱਲ ਪਤਾ ਕੀ ਯਾਰ, ਗੱਲ ਏਦਾਂ ਆ,
ਹਾਂ ਹਾਂ
ਜਿਹਨੂੰ ਮੋਟਰਸਾਈਕਲ ਨਹੀਂ ਮੰਮਾ ਆਪਣੀ ਮੰਮੀ ਤੋਂ ਮਿਲਦਾ, ਉਹ ਲਾਈਟ ਦਵਾਊਗਾ? ਗੱਲ ਨਹੀਂ ਬਣੀ ਸਾਲਿਆ ਯਾਰ ਗੱਲ ਸਾਡਾ ਗੱਲ ਭੁੱਲ ਗਿਆ ਮੈਂ, ਉਹ ਗੱਲ ਹੀ ਭੁੱਲ ਗਿਆ ਬੜੀ ਕਿਹੜੀ ਗੱਲ ਸੀ।
ਗੱਲ ਭੁੱਲ ਗਿਆ ਓਏ, ਜਾ ਯਾਰਾ, ਗੱਲ ਭੁੱਲ ਗਿਆ।
ਜਿਹੜੇ ਉਹ ਤੇਰੇ ਹੋਏ ਦਾ ਈ ਲੱਖ ਦੀਆਂ ਲਾਹਨਤਾਂ।
ਗੱਲ ਇੱਕ ਵਾਰ ਖੁਰੂ ਵੀ ਹੁਣ ਵੇਖੀ।
ਉਹ ਐਕਸੈਪਟ ਕਰ, ਐਕਸੈਪਟ ਕਰ।
ਗਾਹ ਤੋਂ ਗਾਹ ਤੋਂ ਜਦੋਂ ਵਲੌਗ ਦੇ ਵਿੱਚ ਬੋਲਣਾ ਨਾ, ਪਹਿਲਾਂ ਪੰਜ ਸੱਤ ਆਰ ਗੱਲ ਯਾਦ ਕਰਨੀ, ਫੇਰ ਬੋਲਣਾ ਹੈਗੀ ਨਾ ਗੱਲ।
ਓਏ ਵੀਡੀਓ ਬਣਾਉਂਦਾ।
ਆ ਨਹੀਂ ਨਹੀਂ, ਉਹਦੇ ਵਾਂਗੂ ਕਰਦੇ ਆ।
ਨਹੀਂ ਨਹੀਂ
ਨਹੀਂ ਨਹੀਂ, ਮੈਂ ਕਰਦਾ, ਫੜ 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 ਗਾ ਗਾਣਾ ਘੈਂਟ ਜਿਹਾ ਕਦੇ।
ਓਏ ਨਹੀਂ ਯਾਰ, ਗਾਵਾਂ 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 ਨਹੀਂ ਗਾਵਾਂ, ਕਿਹੜਾ ਗਾਵਾਂ ਯਾਰ ਦੱਸੋ।
ਹੋ
ਇਹਦੇ ਗਿੱਚੀ ਦੀ ਛੱਡੋ ਦੋ ਓਏ।
ਨਿੰਮ ਨੂੰ ਨਿੰਮ ਨੂੰ ਕੋੜਾ ਹੋ ਗਿਆ,
ਮੈਂ ਤੈਨੂੰ ਕਹਿਣਾ ਵੀ ਹੱਥ ਚਲਾਕੀ ਨਾ ਕਰ, ਮੈਂ ਪੱਗ ਬੱਧੀ ਏ।
ਕੋੜਾ ਕੋੜਾ ਹੋ ਗਿਆ।
ਤੂੰ ਉਹ ਬਕਵਾ ਉਹ ਮੈਨੂੰ
ਕਰਦਾ
ਏਦਾਂ ਇਧਰ ਭਰਾਵਾ, ਏਦਾਂ ਸਾਲਾ ਸੋਨੂ ਕਰਦਾ ਵਾ।
ਨਹੀਂ ਨਹੀਂ, ਉਹ ਵੇਖੀ ਨੀ ਵੀਡੀਓ ਜੀ ਮੁੰਡੇ ਦੀ ਚੱਲੀ ਆ, ਵੇਖੀ ਨੀ ਉਹ?
ਕਿਹਦੀ? ਉਹ ਆਹੋ ਦੀ ਉਹਦੀ।
ਨਹੀਂ ਨਹੀਂ, ਜਦੋਂ ਜਦੋਂ ਆਡੀਅੰਸ 'ਚ ਉਹ ਦੇਣ ਜਾਂਦਾ ਪੇਪਰ ਜਿਹਾ, ਮਤਲਬ ਗਾਣਾ ਨਹੀਂ ਗਾਉਣ ਲੱਗਦਾ
ਹਾਂ ਹਾਂ,
ਵਾਇਸ ਵਾਇਸ ਟੈਸਟ ਜਿੱਦਾਂ ਵਾਇਸ
ਆ ਆ ਵਾਹ ਵਾਹ ਵਾਹ, ਵੌਇਸ ਆ ਪੰਜਾਬ ਨਹੀਂ ਆ ਉਹ, ਪਰ ਉਹ ਹੋਰ ਕੋਈ ਚੀਜ਼ ਹਨਾ, ਬਾਹਰ ਦਾ ਕੋਈ ਆ ਮਤਲਬ ਹਨਾ
ਵਾਇਸ ਉਹ ਹੋਰ ਚੀਜ਼ ਆ। ਹਾਂ, ਬਾਹਰਲਾ ਵਾ ਉਹ। ਹੂੰ
ਕਰਦਾ। ਸਾਲਿਆ ਕਰਨਾ ਯਾਰ ਨਹੀਂ ਆਉਣ ਡਿਆ ਉਹਦਾ
ਉਹਦੀ ਆਵਾਜ਼ ਹੋਰ ਤਰ੍ਹਾਂ ਨਾ, ਉਹ ਥੋੜਾ ਸੁੱਕਾ ਨਾ।
ਓਏ ਨਹੀਂ, ਉਹ ਉਹ ਜੇ ਕਰਦਾ ਹੁੰਦਾ, ਉਹ ਜੇ ਕਰਦਾ, ਉਹ ਜੇ ਕਰਦਾ।
ਹੈ। ਕਦਾ ਸੋਨੂ ਕਰ ਸਕਦਾ ਇਦਾਂ, ਕਰ ਕਰ।
ਮੈਂ ਸਟੈਂਡ ਨਹੀਂ ਲੱਗਾ। ਲੈ ਤਾਂ ਤੂੰ ਜਦੋਂ ਉਦੋਂ ਬੋਲ ਉਦੋਂ ਕਰ ਲੈਨੂੰ ਜਦੋਂ ਉਦੋਂ ਡਿਆ ਸੀ। ਹੁਣ ਹੁਣ ਉਹ ਗੱਲਾਂ।
ਨਹੀਂ ਨਹੀਂ ਤੂੰ ਨਹੀਂ, ਉਹ ਗੱਲ ਆ ਕਿ ਮੰਮੀ ਉਹ ਗੱਲ ਹੋਣੀ ਆ, ਮੰਮੀ
ਨਹੀਂ ਵੀਡੀਓ ਦੇ ਸਾਹਮਣੇ ਨਾ ਕਰੋ ਤੁਸੀਂ।
ਹਾਂ ਤੇ ਕੀ?
ਦੁੱਧ ਨਹੀਂ ਦਿੰਦੀ ਪੀਣ ਨੂੰ, ਤਾਂ ਜਵਾਂ ਸਵਾਹ ਹੋਣੀ ਆ।
ਹਾਂ ਤੇ ਤੂੰ ਉੱਤੇ ਬੁੜਕੀ ਜਾਂਦਾ ਜਾਂ ਭੁੜਕੀ ਨਾ ਮੋਟਰਸਾਈਕਲ ਤੇ ਤੇਰਾ ਭੰਗੜਾ।
ਦੁੱਧ ਦਾ ਸ਼ਕਲ ਵੇਖੀ ਹੋਵੇ ਤਾਂ ਜਾਣਾ।
ਲੈ ਲੈ
ਦੁੱਧ ਕਿੱਧਰ ਦਵਾ
ਹਾਂ,
ਤੁਸੀਂ ਸਾਰੇ ਡੇਅਰੀ
ਚਿੱਟਾ ਰੰਗ
ਅਗਲਾ ਅਗਲਾ ਰੋਜ਼ ਅਗਲਾ ਰੋਜ਼ ਰਾਤ ਨੂੰ ਕਿਲੋ ਦੁੱਧ ਲੈ ਕੇ ਆਉਂਦਾ ਵਾ,
ਫਾਰਮ ਨਹੀਂ, ਤੂੰ ਡੇਅਰੀ ਫਾਰਮ ਮੇਰੀ ਗੱਲ ਸੁਣ, ਤੂੰ ਤੂੰ ਡੇਅਰੀ
ਦੁੱਧ
ਉਹ ਵੀ
ਫਾਰਮ।
ਦਾ ਰੰਗ, ਦੁੱਧ ਦਾ ਰੰਗ।
ਓਏ ਇੱਕ ਮਿੰਟ ਇੱਕ ਮਿੰਟ,
ਮੈਂ ਕਿਹਾ ਮੈਂ ਕਿਹਾ ਤੁਸੀਂ ਦੋ ਜਾਣੇ ਜੇ ਤੇ ਕਿਲੋ ਦੁੱਧ ਕੀ ਕਰਦੇ ਜੇ?
ਹੂੰ
ਆਂਦਾ ਚਾਹ ਬਣਾਈ ਦੀ ਆ। ਮੈਂ ਕਿਹਾ ਕਿੰਨੇ ਟਾਈਮ? ਆਂਦਾ ਦੋ ਟਾਈਮ। ਮੈਂ ਕਿਹਾ ਮਾਮਾ ਤੁਸੀਂ ਤਾਂ ਫਿਰ ਦੁੱਧ 'ਚ ਪੱਤੀ ਪਾਉਂਦੇ ਹੋਗੇ, ਕਿਲੋ ਦੁੱਧ ਤੇ ਦੋ ਟਾਈਮ ਸਾਰੀ ਚਾਹ, ਉਹ ਵੀ ਦੋ ਜਾਣੇ।
ਹੂੰ
ਆਹੋ, ਦੁੱਧ ਨਹੀਂ ਪੀਂਦੇ, ਦੁੱਧ ਨਹੀਂ,
ਨਹੀਂ, ਖੋਆ ਖੋਆ ਮਾਰਦੇ ਹੋਣੇ ਆ, ਖੋਆ ਮਾਰਦੇ ਹੋਣੇ।
ਮੇਰੇ ਖਿਆਲ ਨਾਲ ਇੱਕ ਇੱਕ ਹੋਲੀ ਤੇ ਨਹੀਂ ਜੋੜਦਾ ਕਿ
ਦੁੱਧ ਨਹੀਂ ਪੀਂਦੇ। ਓ ਯਾਰ ਆਂਟੀ ਜੀ, ਆਂਟੀ ਜੀ ਦੁੱਧ ਪਿਆ ਕਰੋ, ਮਸਲ ਕਮਜ਼ੋਰ ਕਮਜ਼ੋਰ।
ਮੁੰਡਾ ਜਿਮ ਲਵਰ ਆ ਨਾ। ਨਹੀਂ ਨਹੀਂ, ਇਹ ਆਪਾਂ ਨਹੀਂ ਕਹਿਣ ਡੇ ਉਦਣ
ਫੋਨ ਨਾ ਤੋੜਦੀ, ਮੈਂ ਛਿੱਤਰ ਖਾ ਲੇਗਾ। ਉਹ ਗੱਲਾਂ ਹੋਈ ਆ ਨਾ।
ਹਾਂ, ਆਹੋ ਆਹੋ।
ਘਿਓ ਲੈਣ ਲੱਗਾ ਸੀ, ਮੈਂ ਕਿਹਾ ਤੂੰ ਸੌਂਗੀ ਰਹਿ ਮਾਮਾ, ਮਹੀਨਾ ਤੈਨੂੰ ਉਹੀ ਅਸਰ ਰਹਿਣਾ ਘਿਓ ਦਾ।
ਮਾਫੀ ਗਾਣਾ ਭੂਏ ਜਾਣਾ, ਉਹ ਗੱਲਾਂ ਕਾਰ ਕਰੀ ਜਾਣਾ।
ਜੇ ਸੋਨੂੰ ਸੱਚੀ ਤੂੰ ਦੇਸੀ ਘਿਓ ਖਾ ਲੈਣਾ ਸਾਲਿਆ ਓਏ, ਤੇਰੀ ਸੱਚੀ ਡੈਥ ਹੋਣੀ ਆ।
ਹੂੰ ਖਾਂਦਾ ਰਿਹਾ ਮੈਂ ਦੇਸੀ ਘਿਓ, ਗੱਲ ਹੀ ਕੋਈ ਨਹੀਂ।
<laughs>
ਨਹੀਂ ਉਹ ਹਾਰਦਾ ਹਲੇ ਤੇ ਜੱਟ ਪੂਰਾ ਕਾਇਮ ਆ।
ਤੇਰੇ ਤੇ ਤੇਰੇ ਤੇ ਆ ਕੁੱਤੇ ਆ ਕੁੱਤੇ ਰੰਗ ਦਾ ਖੱਫਣ ਲਿਆ ਕੇ ਪਾਉਣਾ ਪੈਣਾ ਆ, ਸੈਫੀ ਰੰਗ ਦਾ ਖੱਫਣ ਲਿਆ ਕੇ ਪਾਉਣਾ ਪੈਣਾ। ਜੇ ਤੂੰ ਘਿਓ ਖਾ ਲਿਆ ਨਾ ਕਿਲੋ ਤੇ ਕੰਮ ਹੋ ਜਾਣਾ ਤੇਰਾ। ਹੋ ਸਕਦਾ ਕਿ ਨਹੀਂ ਹੈ
ਹੂੰ, ਹੋ ਸਕਦਾ।
ਵਾਧੂ ਘਿਓ ਖਾਦਾ, ਪਰਵਾਹ ਹੀ ਕੋਈ ਨਹੀਂ।
ਮਾਮਾ? ਓਦਾਂ ਇੱਕ ਗੱਲ ਹੀ ਸੋਨੂੰ, ਤੈਨੂੰ ਟੱਟੀਆਂ ਨਹੀਂ ਰੁਕਣੀਆਂ ਮਾਮਾ।
ਚੱਲ ਸ਼ਫੀ। ਹੂੰ
ਸਾਲਿਆ ਕੀ ਬੋਲੀ ਜਾਂਦਾ ਵਾ?
ਜਿਹੜਾ ਜੱਟਾਂ ਨੂੰ ਟੱਟੀਆਂ ਲਾਉਣ ਦਾ ਵੇ
ਨਹੀਂ ਯਾਰ, ਇਹ ਇਹਦੇ ਸਰੀਰ ਵੱਲ ਵੇਖ ਕੇ ਯਾਰ ਮੈਨੂੰ ਇੱਕ ਗੱਲ ਹੁੰਦੀ ਆ।
ਆਏ ਓਏ।
ਕੀ ਕਰਦੇ ਫਿਰ
ਕੁੱਖ ਵੀ ਨਹੀਂ, ਕੁੱਖ ਵੀ ਨਹੀਂ
ਕਾਸ਼।
ਕਿ ਕੋਈ ਗੱਲ ਆਉਂਦੀ ਨਹੀਂ ਵੀ ਸਰੀਰ ਹੀ ਏਦਾਂ ਦਾ।
ਆਉਂਦੀ ਨਹੀਂ ਇਹਦੇ ਸਰੀਰ ਨੂੰ। ਗੱਲ ਕਰਾਂ ਵੀ ਕੀ ਦੱਸ।
ਬਾਕੀ ਮਿੱਤਰੋ ਬਹੁਤ ਜ਼ਿਆਦਾ ਟਾਈਮ ਹੋ ਚੁੱਕਾ ਹੁਣ ਇਸ ਵਕਤ, ਸੋ ਮਾੜੀਆਂ ਮਾੜੀਆਂ ਕਣੀਆਂ ਵੀ ਆਉਂਦੀਆਂ, ਫੇਰ ਮੀਂਹ ਪੈਣ ਦਾ ਪ੍ਰੋਗਰਾਮ ਬਣਦਾ ਫਿਰਨ ਡਿਆ ਜੇ।
ਸੋਹਣੇ ਦੀ ਮੰਮੀ ਦਾ ਫੋਨ ਬਾਰ ਬਾਰ ਵੱਜ ਰਿਹਾ।
ਵੇਖ ਲਓ ਬੱਦਲ ਤੇ ਐ ਪੂਰਾ ਚੜਿਆ ਆਉਂਦਾ ਫੇਰ। ਬਾਕੀ ਸੋ ਅੱਜ ਦੇ ਵਲੌਗ ਦੀ ਆਪਾਂ ਇੱਥੇ ਕਰਦੇ ਹਾਂ ਸਮਾਪਤੀ। ਸੋ ਭਰਾ ਮੇਰੇ ਚੈਨਲ ਨੂੰ ਜਰੂਰ Subscribe ਕਰ ਲਿਓ ਤੇ ਲਾਈਕ Share ਜਰੂਰ ਕਰਿਓ। ਸੋ ਇਦਾਂ ਹੀ ਆਪਾਂ ਘੈਂਟ ਤੋਂ ਘੈਂਟ ਕੰਟੈਂਟ ਲੈ ਕੇ ਤੁਹਾਡੇ ਕੋਲ ਰੋਜ਼ ਦੀ ਰੋਜ਼ ਆਉਂਦੇ ਰਵਾਂਗੇ। ਸੋ ਅੱਜ ਦੇ ਲਈ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਬਾਏ ਬਾਏ।